ਖੁਸ਼ੀ ਵਾਲੀ ਗੱਲ ਹੈ, ਇਹ ਛੋਟੇ ਬੱਚਿਆਂ ਲਈ ਪ੍ਰੇਰਨਾ ਸਰੋਤ ਨੇ, ਪਿਆਰੇ ਜਿਹੇ ਪ੍ਰਬੰਧਕ ਨੇ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਦੇ ਨੇ ਹਰ ਸਾਲ, ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਜਿਹੜੇ ਸਾਡੇ ਵਿੱਚ ਉਚੇਚਾ ਤੌਰ ਤੇ ਪਹੁੰਚੇ ਨੇ।
Hello, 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 hello.
Veer Singh Sandhu Sahib, cashier, Guru Nanak national college Nakodar, ਸਾਡੇ ਵਿੱਚ ਤਸ਼ਰੀਫ ਫਰਮਾ ਹੋ ਗਏ ਨੇ। ਹਾਂਜੀ, ਹਾਂਜੀ, ਲੈ ਕੇ ਜਾਗੇ। ਆ ਗਏ। ਪੂਰਾ ਸਟਾਫ ਯੂਥ ਵੈਲਫੇਅਰ ਕਲੱਬ ਨਕੋਦਰ, ਪੂਰੇ ਪ੍ਰਬੰਧਕ ਵੀਰ ਸਾਡੇ ਜਸਪ੍ਰੀਤ ਸਿੰਘ ਢਿੱਲੋਂ ਸਾਹਿਬ, ਸਾਡੇ ਸੁਭਾਸ਼ ਸ਼ਰਮਾ ਜੀ, ਬਲਦੇਵ ਸਹੋਤਾ ਜੀ, ਅਮਿਤ ਕਨਵਰ ਜੀ, ਸ਼ਾਂਤੀ ਸਰੂਪ ਜੀ, ਜ਼ਿਲ੍ਹਾ ਸਕੱਤਰ। ਯੂਥ ਵੈਲਫੇਅਰ ਕਲੱਬ ਨਕੋਦਰ, ਪੂਰੇ ਕਲੱਬ ਵੱਲੋਂ ਸਨਮਾਨ ਹੋ ਰਿਹਾ ਜੀ ਸਾਡੇ ਦੀਪ ਸ਼ਿਖਾ ਜੀ।
ਮਤਲਬ ਇਨਵਾਈਟ ਕੀਤਾ, ਸਨਮਾਨ ਦਿੱਤਾ। ਤੇ ਮੈਂ ਦੇਖ ਰਹੀ ਹਾਂ ਕੁੜੀਆਂ ਬਹੁਤ ਐਕਟਿਵ ਆ। ਮਤਲਬ ਜੇ ਅਸੀਂ ਆਪਣੇ ਟਾਈਮ ਦੇ ਵਿੱਚ ਇੰਨੀਆਂ ਹੁੰਦੀਆਂ, ਹੁਣ ਨੂੰ ਪਤਾ ਨਹੀਂ ਕਿੱਥੇ ਦੀ ਕਿਤੇ ਹੋ ਜਾਣਾ ਸੀਗਾ। ਤੇ
ਧੰਜਲ ਜੀ ਸਾਡੇ, ਜਿਨ੍ਹਾਂ ਦਾ ਸਨਮਾਨ ਹੋ ਰਿਹਾ ਹੈ, ਕਿਉਂਕਿ ਪ੍ਰੇਰਨਾ ਸਰੋਤ ਨੇ ਸਾਡੇ ਧੀਆਂ ਵਾਸਤੇ ਇਹ, ਤੇ ਇੱਥੇ ਪੁੱਜੇ ਨੇ ਸਾਡੇ ਵਿੱਚ, ਉਹਨਾਂ ਦਾ ਸਨਮਾਨ। ਹਰਪਾਲ ਕੌਰ, ਮੁਹੱਬਤ ਕਰਦੇ ਹੋ ਇਹਨਾਂ ਦੀ ਆਵਾਜ਼ ਨੂੰ, ਤੇ ਬਹੁਤ ਬਹੁਤ ਸ਼ੁਕਰੀਆ ਪੂਰੇ ਸਟਾਫ ਦਾ, ਪੂਰੇ ਯੂਥ ਵੈਲਫੇਅਰ ਦਾ, ਸਾਡੇ ਪ੍ਰਧਾਨ ਸਾਹਿਬ ਉਹਨਾਂ ਦਾ, ਕਿਉਂਕਿ
ਵਾਹਿਗੁਰੂ ਬੀਬੀ ਵਾਹਿਗੁਰੂ, ਸਾਹ ਈ ਚੜ੍ਹਾ ਛੱਡਿਆ।
Thank you ਜੀ, thank you, thank you. Dhillon ਸਾਹਿਬ ਜਿਨ੍ਹਾਂ ਨੇ ਹਰ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਨੇ, ਉਹਨਾਂ ਦਾ ਸਨਮਾਨ ਹੋ ਰਿਹਾ ਹੈ ਸਾਡੇ ਗੁਰਪ੍ਰੀਤ ਸਿੰਘ ਸੰਧੂ ਸਾਹਿਬ ਉਹਨਾਂ ਦਾ।
ਹਾਂਜੀ ਮੈਮ, ਤੁਹਾਡਾ ਨਾਮ?
ਦੀਪ ਸ਼ਿਖਾ ਸਰ।
ਦੀਪ ਸ਼ਿਖਾ ਜੀ, ਤੁਸੀਂ ਬਹੁਤ ਵੱਡੀ ਉਪਲਬਧੀ ਪ੍ਰਾਪਤ ਕੀਤੀ ਆ, ਇੱਕ ਹਵਾਈ ਜਹਾਜ਼ ਨੂੰ ਉਡਾਉਣਾ, ਕਿਸ ਤਰ੍ਹਾਂ ਦੇਖਦੇ ਆ?
ਥੋੜਾ ਜਿਹਾ ਹਾਰਡ ਵਰਕ ਲੱਗਦਾ ਆ ਸਟੱਡੀਜ਼ ਐਂਡ ਪ੍ਰੈਕਟਿਸ ਦੇ ਲਈ, ਬਟ ਇਨ the and ਉਹ ਚੀਜ਼ ਬਹੁਤ ਵਧੀਆ ਨਿਕਲ ਕੇ ਆਉਂਦੀ ਆ। ਜਦੋਂ ਤੁਸੀਂ ਦੱਸਦੇ ਹੋ ਬਾਕੀਆਂ ਨੂੰ ਕਿ ਮੈਂ ਏਅਰਕ੍ਰਾਫਟ ਫਲਾਈ ਕਰਦੀ ਆ, ਸਾਰੇ ਖੁਸ਼ ਹੁੰਦੇ ਆ, ਪ੍ਰਾਊਡ ਹੁੰਦੇ ਆ, ਤਾਂ ਇਨ ਦਾ ਐਂਡ ਉਹ ਮੇਰੇ ਲਈ ਬਹੁਤ ਪ੍ਰਾਊਡ ਮੋਮੈਂਟ ਹੁੰਦਾ।
ਤੇ ਇਸ ਮੁਕਾਮ ਨੂੰ ਪਹੁੰਚਣ ਲਈ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਿਲਾਂ ਦਾ ਸਾਹਮਣਾ, ਮੈਂ ਮੁਸ਼ਕਿਲ ਨਹੀਂ ਬੋਲੂੰਗੀ, ਹਰ ਇੱਕ ਚੀਜ਼ ਨੂੰ ਅਚੀਵ ਕਰਨ ਦੇ ਲਈ ਥੋੜਾ ਜਿਹਾ ਹਾਰਡ ਵਰਕ, ਥੋੜੀ ਜਿਹੀ ਪ੍ਰੈਕਟਿਸ ਲੱਗਦੀ ਆ। ਮੈਂ ਵੀ ਬਸ ਉਹ ਕੀਤਾ, ਆਪਣੇ ਐਗਜ਼ਾਮਸ ਕਲੀਅਰ ਕੀਤੇ, ਆਪਣੀ ਫਲਾਈਂਗ ਕੀਤੀ ਐਂਡ ਇਨ the and ਮੈਨੂੰ ਲਾਇਸੈਂਸ ਮਿਲ ਗਿਆ।
ਜੇਕਰ ਗੱਲ ਕਰੀਏ, ਅੱਜ ਯੂਥ ਵੈਲਫੇਅਰ ਕਲੱਬ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਨਕੋਦਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਆ?
ਮੈਂ ਬਹੁਤ ਪ੍ਰਾਊਡ ਆ, ਮੇਰੇ ਪੇਰੈਂਟਸ ਬਹੁਤ ਪ੍ਰਾਊਡ ਆ। ਇਨਫੈਕਟ ਉਹ ਮੈਨੂੰ ਕਹਿ ਰਹੇ ਸੀਗੇ ਕਿ ਅਸੀਂ ਅੱਜ ਇੱਥੇ ਇਨਵਾਈਟਡ ਆ, ਤੇਰੇ ਕਰਕੇ ਇਨਵਾਈਟਡ ਆ, ਤੇ ਸਾਰੇ ਬਹੁਤ ਖੁਸ਼ ਨੇ, ਈਵਨ ਰਿਲੇਟਿਵਸ, ਫਰੈਂਡਸ, ਫੈਮਿਲੀ ਸਾਰੇ ਬਹੁਤ ਖੁਸ਼ ਨੇ।
ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੜਕੀਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਡਿਸਟਰੈਕਸ਼ਨਸ ਬਹੁਤ ਨੇ, ਆਪਾਂ ਡਿਸਟਰੈਕਟ ਨਹੀਂ ਹੋਣਾ ਤੇ ਆਪਾਂ ਹਾਰਡ ਵਰਕ ਕਰਨਾ ਹੈ, ਆਪਾਂ ਪ੍ਰੈਕਟਿਸ ਕਰਨੀ ਆ, ਇੱਕ ਫੋਕਸ, ਇੱਕ ਏਮ ਦੇ ਨਾਲ ਅੱਗੇ ਚੱਲਣਾ ਆ, ਤਾਂ ਆਪਾਂ ਜ਼ਰੂਰ ਸਕਸੈਸਫੁਲ ਹੋਵਾਂਗੇ।
ਠੀਕ ਹੈ। ਹਾਂਜੀ ਮੈਮ, ਕੀ ਨਾਮ ਜੀ?
ਹਰਪਾਲ ਕੌਰ ਧੰਚਲ।
ਜੇਕਰ ਗੱਲ ਕਰੀਏ, ਬਰਾਊਨ ਕੁੜੀ ਤੋਂ ਬਹੁਤ ਮਸ਼ਹੂਰ ਹੋਏ ਤੁਸੀਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਹੁਤ ਬਹੁਤ thank you ਕਰਦੀ ਹਾਂ ਵੀ ਆਪਣੇ ਪੰਜਾਬੀਆਂ ਦਾ ਵੀ ਜਿਨ੍ਹਾਂ ਨੇ ਮੈਨੂੰ ਮਤਲਬ ਇੰਨਾ ਪਿਆਰ ਸਤਿਕਾਰ ਦਿੱਤਾ ਵੀ ਮੈਨੂੰ ਮੇਰੀ ਮਤਲਬ ਸੋਸ਼ਲ ਮੀਡੀਆ ਦੇ ਉੱਤੇ ਮੈਂ ਆਪਣਾ ਜਿਹੜਾ ਕੰਮ ਆ ਉਹਨਾਂ ਅੱਗੇ ਲੈ ਕੇ ਆਈ ਹਾਂ ਤੇ ਉਸ ਮੇਰੇ ਐਗਰੀਕਲਚਰ ਦੇ ਕੰਮ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਆ।
ਕਈ ਵਾਰ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਦੇਖਿਆ ਗਿਆ, ਕੀ ਜਿਹੜਾ ਹੈਗਾ ਵਾ ਲੜਕੀਆਂ ਜਿਹੜੀਆਂ ਹੈਗੀਆਂ ਅੱਜ ਕਈ ਜਿਹੜੀਆਂ ਕੰਮ ਕਰਨ ਤੋਂ ਕਤਰਾਉਂਦੀਆਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕੰਮ ਵੈਸੇ ਕੋਈ ਆਪਾਂ ਹਮੇਸ਼ਾ ਜਿੱਦਾਂ ਇਹ ਸੋਚਦੇ ਹਾਂ ਵੀ ਅਸੀਂ ਉੱਚੀ ਉਡਾਨ ਭਰੀਏ, ਹੈ ਨਾ, ਪਰ ਉੱਚੀ ਉਡਾਨ ਦੇ ਲਈ ਆਪਾਂ ਨੂੰ ਪਹਿਲਾਂ ਥੱਲਿਓਂ ਜ਼ਮੀਨ ਤੋਂ ਉੱਠਣਾ ਪੈਂਦਾ ਆ। ਆਪਾਂ ਨੂੰ ਛੋਟੇ ਛੋਟੇ ਸਟੈਪ ਬਣਾ ਕੇ ਫਿਰ ਆਪਾਂ ਆਪਣੀ ਮੰਜ਼ਿਲ ਵੱਲ ਜਾ ਸਕਦੇ ਹਾਂ। ਜੇ ਆਪਾਂ ਪਹਿਲਾਂ ਹੀ ਸੋਚ ਲਈਏ ਕਿ ਆਪਾਂ 6 ਮਹੀਨੇ ਸਾਲ ਮਿਹਨਤ ਕਰਕੇ ਹੀ ਆਪਾਂ ਉੱਚਾ ਮਤਲਬ ਆਪਾਂ ਫੇਮਸ ਹੋ ਜਾਈਏ ਜਾਂ ਸਕਸੈਸਫੁਲ ਹੋ ਜਾਈਏ, ਪਰ ਉਹ ਇੱਦਾਂ ਨਹੀਂ। ਤੋ ਕੋਈ ਵੀ ਕੰਮ ਛੋਟਾ ਜਾਂ ਕੋਈ ਵੀ ਕੰਮ ਵੱਡਾ ਨਹੀਂ ਹੁੰਦਾ। ਕੋਈ ਕੰਮ ਇੱਦਾਂ ਦਾ ਨਹੀਂ ਹੈਗਾ ਵੀ ਜਿਹੜੀਆਂ ਕੁੜੀਆਂ ਨਹੀਂ ਕਰ ਸਕਦੀਆਂ, ਸਿਰਫ ਮੁੰਡਿਆਂ ਦੇ ਲਈ ਆ। ਹੁਣ ਮੈਂ ਵੈਲਡਿੰਗ ਕਰਦੀ ਸੀ, ਸਾਡੀ ਫੈਮਿਲੀ ਤੋਂ ਇਲਾਵਾ ਮੈਂ ਤਾਂ ਮਤਲਬ ਅਸੀਂ ਆਪਣੀਆਂ ਨਜ਼ਰਾਂ ਦੇ ਵਿੱਚ ਨਹੀਂ ਦੇਖਿਆ ਸੀਗਾ ਵੀ ਕੋਈ ਕੁੜੀ ਵੈਲਡਿੰਗ ਕਰਦੀ ਹੋਵੇ। ਚਲੋ ਸਾਡਾ ਤਾਂ ਘਰ ਦਾ ਕੰਮ ਸੀਗਾ, ਆਪਾਂ ਫਿਰ ਵੀਡੀਓ ਸਟਾਰਟ ਕੀਤੀਆਂ, ਵੀਡੀਓ ਦੇ ਵਿੱਚ ਸਾਰਿਆਂ 'ਚ ਪਬਲਿਕ 'ਚ ਪਤਾ ਲੱਗ ਗਿਆ ਵੀ ਹਾਂ ਕੁੜੀਆਂ ਇਹ ਲਾਈਨ ਦੇ ਵਿੱਚ ਵੀ ਹੈ, ਨਹੀਂ ਤਾਂ ਇਸ ਲਾਈਨ ਦੇ ਵਿੱਚ ਜ਼ਿਆਦਾਤਰ ਆਪਾਂ ਮੁੰਡਿਆਂ ਨੂੰ ਹੀ ਕੰਮ ਕਰਦਿਆਂ ਨੂੰ ਦੇਖਦੇ ਹਾਂ।
ਤੁਹਾਡੀ ਫੈਮਿਲੀ ਦੇ ਵਿੱਚ ਤੁਹਾਡੀ ਸਿਸਟਰ ਵੀ ਦੇਖੀ ਜਾਂਦੀ ਹੈਗੀ ਆ, ਤੁਹਾਡੇ ਪਾਪਾ ਵੀ ਦੇਖੇ ਜਾਂਦੇ ਹੈਗੇ ਆ, ਸਾਰੀ ਫੈਮਿਲੀ ਹੀ ਜਿਹੜੀ ਹੈਗੀ ਆ ਇਹ ਕੰਮ ਕਰਦੀ ਹੈਗੀ ਆ?
ਹਾਂਜੀ, ਅਸੀਂ ਸਾਰੀ ਫੈਮਿਲੀ, ਅਸੀਂ ਚਾਰ ਭੈਣਾਂ ਆ, ਇੱਕ ਪੁਲਿਸ 'ਚ ਆ, ਇੱਕ ਮੈਰਿਡ ਆ, ਇੱਕ ਛੋਟੀ ਜਿਹੜੀ ਹੁਣ ਉੱਦਾਂ ਆਸਟ੍ਰੇਲੀਆ ਚਲੇ ਗਈ, ਉਹਨੂੰ 7 ਤੋਂ 8 ਮੰਥ ਹੋ ਗਏ ਗਈ ਨੂੰ। ਪਰ ਅਸੀਂ ਸਟਾਰਟਿੰਗ ਤੋਂ ਹੀ ਸਾਰੀ ਫੈਮਿਲੀ ਕੰਮ ਕਰਦੀ ਹਾਂ, ਸ਼ੁਰੂ ਤੋਂ ਹੀ। ਮਦਰ ਮੇਰੇ ਅਕਾਊਂਟ ਦਾ ਸਾਂਭਦੇ ਆ ਤੇ ਅਸੀਂ ਸਾਰੇ ਮਤਲਬ ਆਪਣੇ ਵਰਕਰ ਇੱਕ ਦੋ ਘੱਟ ਰੱਖੇ ਆ ਤੇ ਉਹਨਾਂ ਦੀ ਜਗ੍ਹਾ ਅਸੀਂ ਕੰਮ ਕਰਦੇ ਹਾਂ ਨਾਲ ਉਹਨਾਂ ਦੇ।
ਜੇ ਅੱਜ ਤੁਹਾਨੂੰ ਗੱਲ ਕਰੀਏ, ਯੂਥ ਵੈਲਫੇਅਰ ਕਲੱਬ ਵੱਲੋਂ ਨਕੋਦਰ ਵੱਲੋਂ ਇੱਕ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਵੀ ਇਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਵੀ ਮੈਂ ਆਪਣੇ ਪੂਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ। ਮੈਂ ਲਾਸਟ 2 ਸਾਲ ਪਹਿਲਾਂ ਵੀ ਆਈ ਸੀਗੀ, ਉਦੋਂ ਮੇਰੇ ਨਾਲ ਮੇਰੀ ਭੈਣ ਸੀਗੀ ਤੇ ਉਦੋਂ ਜਸਟ ਮੈਨੂੰ ਤਾਂ ਇਨਵਾਈਟ ਕੀਤਾ ਸੀ ਕਿ ਮੈਂ ਵੈਲਡਿੰਗ ਦਾ ਕੰਮ ਕਰਦੀ ਹਾਂ। I think ਹੁਣ ਮੇਰੀ ਪਹਿਚਾਣ ਹੈ ਤਾਂ ਵੈਲਡਰ ਨਹੀਂ ਐਜ਼ ਅ ਬਿਜ਼ਨਸ ਵੂਮਨ ਲਾ ਲਓ, ਜਾਂ ਮੈਂ ਆਪਣਾ ਕਾਰੋਬਾਰ ਅੱਗੇ ਲੈ ਕੇ ਜਾਂਦੀ ਪਈ ਹਾਂ। ਸੋ ਮੈਂ ਬਹੁਤ ਬਹੁਤ ਮਤਲਬ ਧੰਨਵਾਦੀ ਹਾਂ ਉਹਨਾਂ ਦਾ ਵੀ ਜਿਨ੍ਹਾਂ ਨੇ ਮੈਨੂੰ
ਕਿਉਂਕਿ ਤੁਹਾਨੂੰ ਕਈ ਵਾਰ ਦੇਖਿਆ ਗਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਆ, ਹਰ ਤਰ੍ਹਾਂ ਦੀ ਗੱਡੀ ਵੀ ਚਲਾ ਲੈਂਦੇ ਆ, ਪਰ ਅੱਜ ਜਿਹੜੀਆਂ ਕਈ ਲੜਕੀਆਂ ਹੈਗੀਆਂ ਵਾ ਡਰਦੀਆਂ ਵੀ ਹੈਗੀਆਂ ਕਿ ਘਰਾਂ ਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋਇਆ ਹੋਇਆ, ਕਿਸ ਤਰ੍ਹਾਂ ਦੇਖਦੇ ਆ?
ਡਰਨਾ ਕਾਹਤੇ ਆਪਾਂ, ਮਤਲਬ ਇਹ ਹਾਂ, ਇਹ ਥੋੜ੍ਹਾ ਜਿਹਾ ਆਪਣਾ ਥੋੜ੍ਹੇ ਲੋਕ ਕਰਦੇ ਆ ਵੀ ਕੁੜੀਆਂ ਨੂੰ ਥੋੜ੍ਹਾ ਅੱਗੇ ਵਧਣ ਤੋਂ ਰੋਕਦੇ ਆ। ਤੇ ਉਹਨਾਂ ਨੂੰ ਜੇ ਉਹਨਾਂ ਨੂੰ ਆਪਾਂ ਛੋਟੀ ਉਮਰ ਤੋਂ ਹੀ, ਮੰਨ ਲਓ ਕੋਈ ਬੱਚੀ 5 ਜਾਂ 10 ਸਾਲ ਦੀ ਆ, ਜੇ ਆਪਾਂ ਉਸ ਬੱਚੀ ਨੂੰ ਉਦੋਂ ਤੋਂ ਹੀ ਉਹਨੂੰ ਮੈਂਟਲੀ ਥੋੜ੍ਹਾ ਪ੍ਰਪੇਅਰ ਕਰ ਦਈਏ ਵੀ ਹਾਂ, ਤੇਰੇ ਸਾਹਮਣੇ ਕੱਲ੍ਹ ਨੂੰ ਤੂੰ 12 ਸਾਲ ਦੀ ਹੋਊਂਗੀ, ਤੇਰੇ ਨਾਲ ਆਹ ਫੇਸ ਹੋਊਗਾ, ਤੂੰ 18 ਸਾਲ ਦੀ ਹੋਊਗੀ, ਤੈਨੂੰ ਆਹ ਮੁਸੀਬਤਾਂ ਝੱਲਣੀਆਂ ਪੈ ਸਕਦੀਆਂ, ਤੂੰ 25 ਦੀ ਹੋਊਂਗੀ ਤੈਨੂੰ, ਜੇ ਆਪਾਂ ਉਹਨੂੰ ਛੋਟੇ ਹੁੰਦਿਆਂ ਨੂੰ ਹੀ ਆਪਾਂ ਉਹਨੂੰ ਥੋੜ੍ਹਾ ਮੈਂਟਲੀ ਸਟਰੋਂਗ ਕਰ ਦਈਏ ਨਾ ਬਈ ਨਹੀਂ, ਤੂੰ ਡਰਨਾ ਨਹੀਂ, ਤੂੰ ਕੁਛ ਵੀ ਕਰ ਸਕਦੀ ਆ, ਤੂੰ ਮੇਰਾ ਸ਼ੇਰ ਪੁੱਤ ਆ, ਤੂੰ ਮੇਰਾ ਪੁੱਤਾਂ ਨੂੰ ਜਿੱਦਾਂ ਆਪਾਂ ਗਾਈਡ ਕਰਦੇ ਆ ਨਾ ਬਈ ਤੂੰ ਕਰ ਸਕਦੀ ਆ, ਫਿਰ ਮੈਨੂੰ ਲੱਗਦਾ ਕੁੜੀਆਂ ਕੋਈ ਨਹੀਂ ਡਰੂਗੀਆਂ, ਉਹ ਕੁਛ ਵੀ ਕਰ ਸਕਦੀਆਂ।
ਕਿੰਨੀ ਉਮਰ ਦੇ ਵਿੱਚ ਜਿਹੜਾ ਸਟਰਗਲ ਸ਼ੁਰੂ ਕਰ ਦਿੱਤਾ?
ਸਟਰਗਲ ਤਾਂ ਜਦੋਂ ਕੁੜੀਆਂ ਦਾ ਜਦੋਂ ਜੰਮਦੀਆਂ, ਉਹਨਾਂ ਦਾ ਸਟਰਗਲ ਤਾਂ ਉਦੋਂ ਤੋਂ ਹੀ ਸ਼ੁਰੂ ਹੋ ਜਾਂਦਾ ਹੁੰਦਾ ਆ। ਲੋਕਾਂ ਦਾ ਵੀ ਲੋਕ ਕੀ ਕਹਿਣਗੇ, ਆਪਾਂ ਤਾਂ ਜ਼ਿਆਦਾਤਰ ਇਹੀ ਸੋਚਦੇ ਹਾਂ ਕਿ ਲੋਕ ਕੀ ਕਹਿਣਗੇ, ਹੈ ਨਾ। ਆਪਣੇ ਪੇਰੈਂਟਸ ਜਿਹੜੇ ਆ ਉਹਨਾਂ ਨੂੰ ਵੀ ਇਹੀ ਸਮਝਾਇਆ ਜਾਂਦਾ ਕਿ ਤੇਰੀ ਕੁੜੀ ਆਹ ਕਰ ਦੂਗੀ ਤਾਂ ਲੋਕ ਕੀ ਕਹਿਣਗੇ। ਪਰ ਮੈਨੂੰ ਇੱਦਾਂ ਲੱਗਦਾ ਕਿ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹੈਗੀ, ਕਿਉਂਕਿ ਆਪਾਂ ਜਵਾਬ ਪਰਮਾਤਮਾ ਨੂੰ ਆਪਾਂ ਆਪ ਦੇਣਾ ਆ, ਲੋਕਾਂ ਨੇ ਨਹੀਂ ਦੇਣਾ। ਰੋਟੀ ਆਪਾਂ ਕਮਾ ਕੇ ਆਪ ਖਾਣੀ ਆ, ਆਪਾਂ ਨੂੰ ਲੋਕਾਂ ਨੇ ਨਹੀਂ ਦੇਣੀ। ਸੋ ਆਪਾਂ ਨੂੰ ਜੋ ਸਹੀ ਲੱਗਦਾ ਆ ਆਪਾਂ ਨੂੰ ਉਹ ਕਰਨਾ ਚਾਹੀਦਾ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੀਆਂ ਲੜਕੀਆਂ ਨੂੰ?
ਕੁੜੀਆਂ ਨੂੰ ਤਾਂ ਮੈਂ ਮੋਸਟਲੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇੰਡੀਪੈਂਡੈਂਟ ਬਣੋ, ਫਾਈਨੈਂਸ਼ੀਅਲ ਸਟਰੋਂਗ ਬਣੋ। ਜੇ ਕੱਲ੍ਹ ਨੂੰ ਤੁਹਾਡੇ ਆਪਣੀ ਸਕਿੱਲ ਸਿੱਖੋ, ਕੋਈ ਆਪਣਾ ਹੱਥੀਂ ਗੁਣ, ਜੇ ਕੱਲ੍ਹ ਨੂੰ ਤੁਹਾਨੂੰ ਨੌਕਰੀਆਂ ਨਹੀਂ ਮਿਲਦੀਆਂ, ਕੁਝ ਮਿਸ ਹੈਪਨਿੰਗ ਉਵੇਂ ਹੋ ਜਾਂਦੀ ਆ, ਤਾਂ ਤੁਸੀਂ ਆਪਣਾ ਹੱਥੀਂ ਕਿਰਤ ਕਰਕੇ ਆਪਣੇ ਪੈਸੇ ਕਮਾ ਸਕਦੀ ਆ, ਆਪਣਾ ਪਰਿਵਾਰ ਪਾਲ ਸਕਦੀ ਆ। ਸੋ ਹੱਥੀਂ ਕਿਰਤ ਨਾ ਛੱਡਿਓ, ਸਟੱਡੀ ਕਰੋ, ਪੜ੍ਹੋ ਵੀ ਆਪਣਾ, ਤੇ ਪਰਮਾਤਮਾ ਜ਼ਰੂਰ ਤਰੱਕੀ ਦਿੰਦਾ, ਮਿਹਨਤ ਕਰਦੇ ਰਹਿਣਾ ਚਾਹੀਦਾ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਸੀ ਧੀਆਂ ਦੀ ਲੋਹੜੀ ਤੇ ਧੀਆਂ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਲੋਹੜੀ ਦਾ, ਬਹੁਤ ਹੀ ਵਧੀਆ ਉਪਰਾਲਾ ਤੇ ਮੈਂ ਯੂਥ ਵੈਲਫੇਅਰ ਕਲੱਬ ਨਕੋਦਰ ਤੇ ਉਹਨਾਂ ਦੇ ਪ੍ਰਧਾਨ ਢਿੱਲੋਂ ਸਾਹਿਬ ਨੂੰ ਵਧਾਈ ਦਿੰਦਾ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਉਹਨਾਂ ਨੇ ਇਹ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ। Good luck.